ਬਾਹਰ ਨੂੰ ਗਏ ਸੀ ਤੇ ਬਾਹਰ ਗਏ ਤੇ ਵਾਪਸ ਮੁੜ ਕੇ ਘਰੋਂ ਤੇ ਚੰਗੇ ਭਲੇ ਗਏ ਤੇ ਕਿਤੇ ਬਾਬੇ ਦੇ ਗਏ ਸੀ ਤੇ ਉਹਦਾ Accident ਹੋ ਗਿਆ ਇਹਨਾਂ ਦਾ। ਇਹਨਾਂ ਦੇ ਜਬਾੜਾ ਟੁੱਟ ਗਿਆ ਸੀ ਤੇ ਬਾਂਹ ਹੱਥ ਟੁੱਟ ਗਿਆ, ਮੋਢਾ ਟੁੱਟ ਗਿਆ। ਹਾਂਜੀ, ਇਹਨਾਂ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਦਾ, ਬਚਣ ਦੀ ਕੋਈ ਹਾਲਤ ਨਹੀਂ ਸੀ ਉਹਨਾਂ ਦੀ। ਖੜੇ ਹਸਪਤਾਲ ਤੇ ਦੋ ਤਿੰਨ ਆਏ ਖੜਿਆ, ਉਹਨਾਂ ਜਵਾਬ ਦੇਤਾ। ਫਿਰ ਉੱਥੇ ਗਏ ਮਾਤਾ ਕਰਤਾਰ ਕੌਰ ਦੇ, ਮਹੀਨਾ ਹੀ ਲੱਗ ਗਿਆ ਸਾਨੂੰ ਉੱਥੇ ਤੇ ਕਰੀਬਨ ਪੰਜ ਛੇ ਲੱਖ ਰੁਪਇਆ ਲੱਗ ਗਿਆ ਸਾਡਾ ਉੱਥੇ। ਹਾਂਜੀ, ਨਹੀਂ ਸੀ ਕੋਲ ਕਿੱਥੋਂ ਪੈਸੇ, ਗਰਾਈ ਗਰੂਈ ਕਰਕੇ ਲਾਈ ਸੀ, ਕੋਲ ਤੇ ਕੋਈ ਨਹੀਂ। khalsaaid ਵਾਲਿਆਂ ਨੇ ਮਦਦ ਕੀਤੀ ਸਾਡੀ, ਮਦਦ ਬਹੁਤ ਕੀਤੀ, ਚਾਰ ਪੰਜ ਲੱਖ ਰੁਪਏ ਦੀ ਮਦਦ ਕੀਤੀ ਉਹਨੇ ਪੰਜ ਦੀ, ਵੀ ਉਹਨਾਂ ਦੇ ਯੋਗਦਾਨ ਨਾਲ ਮੇਰਾ ਬੇਟਾ ਠੀਕ ਹੋਇਆ ਪਾਇਆ। ਸਾਡੇ ਕੋਲ ਤਾਂ ਕੋਈ ਨਹੀਂ ਹੈਗਾ ਪੈਸਾ ਧੇਲਾ, ਵਰਤਣ ਨੂੰ ਵੀ ਨਹੀਂ ਹੈਗੇ ਘਰੇ। ਅਸੀਂ ਤਾਂ ਕੋਈ ਗਰਾਈ ਗਰੂਈ ਪਿੰਡ ਚੋਂ ਕਰਕੇ ਤੇ ਕੋਈ ਪੈਸੇ ਲਾਏ ਅਸੀਂ। ਇਲਾਜ ਤੇ ਹੋਣਾ ਨਹੀਂ, ਸਾਡੇ ਕੋਲ ਪੈਸਾ ਹੀ ਨਹੀਂ ਹੈਗਾ ਸੀ ਇੰਨਾ ਵੀ ਅਸੀਂ ਇਲਾਜ ਕਰਾ ਸਕਦੇ। ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ khalsaaid ਦਾ, ਬਹੁਤ ਜ਼ਿਆਦਾ ਹੀ ਕਰਦੇ ਹਾਂ। ਉਹਨਾਂ ਬਾਂਹ ਫੜੀ ਸਾਡੀ ਵੀ ਮਦਦ ਕੀਤੀ ਸਾਡੀ, ਬੇਟਾ ਸਾਡਾ ਇੱਥੋਂ ਤੱਕ ਵੀ ਚੱਲ ਸਾਡੇ ਘਰੇ ਪਹੁੰਚ ਗਿਆ ਠੀਕ ਠਾਕ ਵਧੀਆ।